ਮੇਰਾ ਨਾਮ ਵੀਰੇ ਅਮਨਪ੍ਰੀਤ ਸਿੰਘ ਆ, ਠੀਕ ਆ। ਤੇ ਪਹਿਲਾਂ ਵੀਰੇ ਮੈਂ ਪੀਂਦਾ ਸੀ ਚਿੱਟਾ, ਠੀਕ ਆ ਵੀਰੇ। ਤੇ ਮੈਂ ਪਹਿਲਾਂ ਲੱਗਾ ਵੀਰੇ ਵੀ ਮੰਨ ਚੱਲ ਮੁੰਡਿਆਂ ਨਾਲ ਇਕੱਠੇ ਹੋ ਕੇ ਵੀਰੇ, ਚਾਰ ਮੁੰਡੇ ਬਹਿ ਜਾਂਦੇ ਸੀ ਵੀਰੇ। ਪਹਿਲਾਂ ਤਾਂ ਮੈਂ ਲੱਗਾ ਮੈਂ ਸ਼ੌਂਕ ਸ਼ੌਂਕ ਜੀ ਵੀਰੇ, ਹੁਣ ਬਣ ਗਿਆ ਮੇਰਾ ਵੀਰੇ ਰੋਗ, ਠੀਕ ਹੈ ਵੀਰੇ। ਤੇ ਹੁਣ ਵੀਰੇ ਮੈਂ ਛੱਡਣਾ ਚਾਹੁੰਦਾ ਗਾ ਇਹ ਚੀਜ਼, ਠੀਕ ਆ।
ਕਿੰਨੇ ਜਾਣੇ ਸੀ?
ਅਸੀਂ ਵੀਰੇ ਦੋ ਜਣੇ ਸੀਗੇ, ਠੀਕ ਹੈ। ਜਦੋਂ ਸਾਨੂੰ ਫੀੜਾ ਵੀਰੇ, ਅਸੀਂ ਚਿੱਟਾ ਵੀ ਮੰਨ ਚੱਲ ਲੈ ਕੇ ਆਂਦਾ ਸੀ ਜੇ ਪੀਣਾ ਸੀਗਾ ਵੀਰੇ, ਠੀਕ ਆ।
ਕੀ ਪੀਂਦੇ ਸੀ?
ਤੇ ਸਾਨੂੰ ਸਾਰੀ ਗੱਲ ਦੱਸੀ ਸਰ, ਕਹਿੰਦੇ ਵੀ ਅਸੀਂ ਅਸੀਂ ਤੁਹਾਡੇ ਨਾਲ ਸਹਿਮਤ ਆਂਗੇ, ਠੀਕ ਆ, ਵੀ ਅਸੀਂ ਤੁਹਾਡੇ ਨਾਲ ਛਡਾਉਣੇ ਆ, ਵੀ ਛੱਡ ਵੀ ਛੱਡਣਾ ਹੱਥੋਂ ਲਾ ਕੇ ਚਲੋ ਕੋਈ ਗੱਲ ਨਹੀਂ ਜੀ।
ਕੱਲ ਮੈਂ ਸਮੇਤ ਪੁਲਿਸ ਪਾਰਟੀ ਦੇ ਜਿਹੜਾ ਹੈਗਾ ਜੀ ਬੱਸ ਸਟੈਂਡ ਮਹਿਲ ਕਲਾਂ ਮੌਜੂਦ ਸੀਗਾ, ਜਿੱਥੇ ਮੈਨੂੰ ਮੁਖਬਰੀ ਹੋਈ ਕਿ ਜਸਪ੍ਰੀਤ ਸਿੰਘ ਤੇ ਜਸਪ੍ਰੀਤ ਸਿੰਘ ਤੇ ਅਮਨਦੀਪ ਸਿੰਘ ਜਿਹੜਾ ਹੈਗਾ ਨਸ਼ਾ ਪੱਤਾ ਕਰਨ ਦੇ ਆਦੀ ਨੇ। ਅੱਜ ਵੀ ਇਹ ਧਨੇਰ ਰੋਡ ਮਹਿਲ ਕਲਾਂ ਤੇ ਜਿਹੜਾ ਨਸ਼ਾ ਪੱਤਾ ਕਰ ਕਰ ਰਹੇ ਨੇ, ਜੇ ਉੱਥੇ ਰੇਡ ਕੀਤੀ ਜਾਵੇ ਤਾਂ ਕਾਬੂ ਆ ਸਕਦੇ ਨੇ। ਤਾਂ ਜਦੋਂ ਉੱਥੇ ਰੇਡ ਕੀਤੀ ਤਾਂ ਦੋਨੇ ਜਾਣੇ ਇਹ ਨਸ਼ਾ ਪੀਂਦੇ ਜਿਹੜੇ ਫੜੇ ਗਏ। ਉਸ ਤੋਂ ਬਾਅਦ ਇਹਨਾਂ ਦੀ ਇੱਛਾ ਜਾਣੀ ਗਈ, ਇਹਨਾਂ ਨੇ ਇੱਛਾ ਜ਼ਾਹਰ ਕੀਤੀ ਵੀ ਅਸੀਂ ਆਪਣੀ ਮਰਜ਼ੀ ਨਾਲ ਨਸ਼ਾ ਛੱਡਣਾ ਚਾਹੁੰਦੇ ਹਾਂ। ਠੀਕ ਹੈ ਜੀ। ਇਹਨਾਂ ਦੀ ਇੱਛਾ ਅਨੁਸਾਰ ਇਹਨਾਂ ਤੋਂ ਦਰਖਾਸਤ ਲੈ ਕੇ ਜੱਜ ਸਾਹਿਬ ਦੇ ਦਰਖਾਸਤ ਪੇਸ਼ ਕਰਨੀ ਹੈ ਇਹਨਾਂ ਨੂੰ ਨਾਲ ਜਾ ਕੇ ਕੋਰਟ 'ਚ, ਤੇ ਇਹਨਾਂ ਨੂੰ ਨਸ਼ਾ ਛੁਡਾਉਣ ਲਈ ਨਸ਼ਾ ਛੁਡਾਊ ਕੇਂਦਰ 'ਚ ਦਾਖਲ ਕਰਾਉਣਾ ਤਾਂ ਕਿ ਇਹ ਇਸ ਬਿਮਾਰੀ ਤੋਂ ਨਿਜਾਤ ਪਾ ਸਕਣ। ਹਾਂਜੀ ਹਾਂਜੀ ਇਹਨਾਂ ਦਾ ਡੋਪ ਟੈਸਟ ਕਰਾ ਕੇ ਕੋਰਟ 'ਚ ਪੇਸ਼ ਕਰ ਰਹੇ ਹਾਂ ਜੀ। ਬਿਲਕੁਲ ਇਹਨਾਂ ਵੱਲੋਂ ਵੀ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ। ਸਰਕਾਰ ਦੀਆਂ ਵੀ ਜਿਹੜੀਆਂ ਹਦਾਇਤਾਂ ਨੇ, ਬਹੁਤ ਵਧੀਆ ਉਪਰਾਲਾ ਹੈਗਾ ਸਰਕਾਰ ਵੱਲੋਂ ਇਹ ਵੀ ਜਿਹੜੇ ਨੌਜਵਾਨ ਆਪਦੇ ਆਪ ਇਸ ਦਲਦਲ ਚੋਂ ਨਿਕਲਣਾ ਚਾਹੁੰਦੇ ਨੇ ਤਾਂ ਉਹਨਾਂ ਦੀ ਹੈਲਪ ਕੀਤੀ ਜਾਵੇ। ਠੀਕ ਹੈ। ਇਹ ਕੋਈ ਅਹ, ਇੱਕ ਬਿਮਾਰੀ ਹੈਗੀ ਜਿਹਦੇ ਚੋਂ ਬਿਮਾਰੀ ਚੋਂ ਇਹਨਾਂ ਨੂੰ ਸਮਝਾ ਕੇ ਕੱਢਿਆ ਜਾ ਸਕਦਾ ਆਮ ਨੌਜਵਾਨਾਂ ਨੂੰ। ਹੋਰ ਵੀ ਨੌਜਵਾਨਾਂ ਨੂੰ ਅਜਿਹਾ ਉਦਮ ਕਰਨਾ ਚਾਹੀਦਾ ਜਿਹੜਾ ਨਸ਼ੇ ਦੀ ਦਲਦਲ 'ਚ ਫਸੇ ਹੋਏ ਨੇ। ਅਸੀਂ ਹਰ ਇੱਕ ਨੌਜਵਾਨ ਨੂੰ ਜੋ ਜਿਹੜਾ ਵੀ ਕੋਈ ਨਸ਼ੇ ਦੀ ਦਲਦਲ 'ਚ ਫਸਿਆ ਹੋਇਆ ਅਪੀਲ ਕਰਨਾ ਚਾਹੁੰਦੇ ਹਾਂ, ਜਿਹੜਾ ਹੈਗਾ ਉਹ ਸਾਡੇ ਤੱਕ ਪਹੁੰਚ ਕਰੇ ਤਾਂ ਅਸੀਂ ਉਹਦੀ ਹੈਲਪ ਕਰਾਂਗੇ, ਉਹਦਾ ਨਾਂ ਵੀ ਗੁਪਤ ਰੱਖਾਂਗੇ ਤੇ ਉਹਦਾ ਨਸ਼ਾ ਛੁਡਾਵਾਂਗੇ।
ਮੇਰਾ ਨਾਮ ਵੀਰੇ ਅਮਨਪ੍ਰੀਤ ਸਿੰਘ ਆ, ਠੀਕ ਆ। ਤੇ ਪਹਿਲਾਂ ਵੀਰੇ ਮੈਂ ਪੀਂਦਾ ਸੀ ਚਿੱਟਾ, ਠੀਕ ਆ ਵੀਰੇ। ਤੇ ਮੈਂ ਪਹਿਲਾਂ ਲੱਗਾ ਵੀਰੇ ਵੀ ਮੰਨ ਚੱਲ ਮੁੰਡਿਆਂ ਨਾਲ ਇਕੱਠੇ ਹੋ ਕੇ ਵੀਰੇ, ਚਾਰ ਮੁੰਡੇ ਬਹਿ ਜਾਂਦੇ ਸੀ ਵੀਰੇ। ਪਹਿਲਾਂ ਤਾਂ ਮੈਂ ਲੱਗਾ ਮੈਂ ਸ਼ੌਂਕ ਸ਼ੌਂਕ ਜੀ ਵੀਰੇ, ਹੁਣ ਬਣ ਗਿਆ ਮੇਰਾ ਵੀਰੇ ਰੋਗ, ਠੀਕ ਹੈ ਵੀਰੇ। ਤੇ ਹੁਣ ਵੀਰੇ ਮੈਂ ਛੱਡਣਾ ਚਾਹੁੰਦਾ ਗਾ ਇਹ ਚੀਜ਼, ਠੀਕ ਆ।
ਕਿੰਨੇ ਜਾਣੇ ਸੀ?
ਅਸੀਂ ਵੀਰੇ ਦੋ ਜਣੇ ਸੀਗੇ, ਠੀਕ ਹੈ। ਜਦੋਂ ਸਾਨੂੰ ਫੀੜਾ ਵੀਰੇ, ਅਸੀਂ ਚਿੱਟਾ ਵੀ ਮੰਨ ਚੱਲ ਲੈ ਕੇ ਆਂਦਾ ਸੀ ਜੇ ਪੀਣਾ ਸੀਗਾ ਵੀਰੇ, ਠੀਕ ਆ।
ਕੀ ਪੀਂਦੇ ਸੀ?
ਤੇ ਸਾਨੂੰ ਸਾਰੀ ਗੱਲ ਦੱਸੀ ਸਰ, ਕਹਿੰਦੇ ਵੀ ਅਸੀਂ ਅਸੀਂ ਤੁਹਾਡੇ ਨਾਲ ਸਹਿਮਤ ਆਂਗੇ, ਠੀਕ ਆ, ਵੀ ਅਸੀਂ ਤੁਹਾਡੇ ਨਾਲ ਛਡਾਉਣੇ ਆ, ਵੀ ਛੱਡ ਵੀ ਛੱਡਣਾ ਹੱਥੋਂ ਲਾ ਕੇ ਚਲੋ ਕੋਈ ਗੱਲ ਨਹੀਂ ਜੀ।
ਕੱਲ ਮੈਂ ਸਮੇਤ ਪੁਲਿਸ ਪਾਰਟੀ ਦੇ ਜਿਹੜਾ ਹੈਗਾ ਜੀ ਬੱਸ ਸਟੈਂਡ ਮਹਿਲ ਕਲਾਂ ਮੌਜੂਦ ਸੀਗਾ, ਜਿੱਥੇ ਮੈਨੂੰ ਮੁਖਬਰੀ ਹੋਈ ਕਿ ਜਸਪ੍ਰੀਤ ਸਿੰਘ ਤੇ ਜਸਪ੍ਰੀਤ ਸਿੰਘ ਤੇ ਅਮਨਦੀਪ ਸਿੰਘ ਜਿਹੜਾ ਹੈਗਾ ਨਸ਼ਾ ਪੱਤਾ ਕਰਨ ਦੇ ਆਦੀ ਨੇ। ਅੱਜ ਵੀ ਇਹ ਧਨੇਰ ਰੋਡ ਮਹਿਲ ਕਲਾਂ ਤੇ ਜਿਹੜਾ ਨਸ਼ਾ ਪੱਤਾ ਕਰ ਕਰ ਰਹੇ ਨੇ, ਜੇ ਉੱਥੇ ਰੇਡ ਕੀਤੀ ਜਾਵੇ ਤਾਂ ਕਾਬੂ ਆ ਸਕਦੇ ਨੇ। ਤਾਂ ਜਦੋਂ ਉੱਥੇ ਰੇਡ ਕੀਤੀ ਤਾਂ ਦੋਨੇ ਜਾਣੇ ਇਹ ਨਸ਼ਾ ਪੀਂਦੇ ਜਿਹੜੇ ਫੜੇ ਗਏ।
ਉਸ ਤੋਂ ਬਾਅਦ ਇਹਨਾਂ ਦੀ ਇੱਛਾ ਜਾਣੀ ਗਈ, ਇਹਨਾਂ ਨੇ ਇੱਛਾ ਜ਼ਾਹਰ ਕੀਤੀ ਵੀ ਅਸੀਂ ਆਪਣੀ ਮਰਜ਼ੀ ਨਾਲ ਨਸ਼ਾ ਛੱਡਣਾ ਚਾਹੁੰਦੇ ਹਾਂ। ਠੀਕ ਹੈ ਜੀ। ਇਹਨਾਂ ਦੀ ਇੱਛਾ ਅਨੁਸਾਰ ਇਹਨਾਂ ਤੋਂ ਦਰਖਾਸਤ ਲੈ ਕੇ ਜੱਜ ਸਾਹਿਬ ਦੇ ਦਰਖਾਸਤ ਪੇਸ਼ ਕਰਨੀ ਹੈ ਇਹਨਾਂ ਨੂੰ ਨਾਲ ਲਿਜਾ ਕੇ ਕੋਰਟ 'ਚ, ਤੇ ਇਹਨਾਂ ਨੂੰ ਨਸ਼ਾ ਛੁਡਾਉਣ ਲਈ ਨਸ਼ਾ ਛੁਡਾਊ ਕੇਂਦਰ 'ਚ ਦਾਖਲ ਕਰਾਉਣਾ ਤਾਂ ਕਿ ਇਹ ਇਸ ਬਿਮਾਰੀ ਤੋਂ ਨਿਜਾਤ ਪਾ ਸਕਣ। ਹਾਂਜੀ ਹਾਂਜੀ ਇਹਨਾਂ ਦਾ ਡੋਪ ਟੈਸਟ ਕਰਾ ਕੇ ਕੋਰਟ 'ਚ ਪੇਸ਼ ਕਰ ਰਹੇ ਹਾਂ ਜੀ। ਬਿਲਕੁਲ, ਇਹਨਾਂ ਵੱਲੋਂ ਵੀ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ। ਸਰਕਾਰ ਦੀਆਂ ਵੀ ਜਿਹੜੀਆਂ ਹਦਾਇਤਾਂ ਨੇ, ਬਹੁਤ ਵਧੀਆ ਉਪਰਾਲਾ ਹੈਗਾ ਸਰਕਾਰ ਵੱਲੋਂ ਇਹ ਵੀ ਜਿਹੜੇ ਨੌਜਵਾਨ ਆਪਦੇ ਆਪ ਇਸ ਦਲਦਲ ਚੋਂ ਨਿਕਲਣਾ ਚਾਹੁੰਦੇ ਨੇ ਤਾਂ ਉਹਨਾਂ ਦੀ ਹੈਲਪ ਕੀਤੀ ਜਾਵੇ। ਠੀਕ ਹੈ। ਇਹ ਕੋਈ ਅਹ, ਇੱਕ ਬਿਮਾਰੀ ਹੈਗੀ ਜਿਹਦੇ ਚੋਂ ਬਿਮਾਰੀ ਚੋਂ ਇਹਨਾਂ ਨੂੰ ਸਮਝਾ ਕੇ ਕੱਢਿਆ ਜਾ ਸਕਦਾ ਆਮ ਨੌਜਵਾਨਾਂ ਨੂੰ। ਹੋਰ ਵੀ ਨੌਜਵਾਨਾਂ ਨੂੰ ਅਜਿਹਾ ਉਦਮ ਕਰਨਾ ਚਾਹੀਦਾ ਜਿਹੜਾ ਨਸ਼ੇ ਦੀ ਦਲਦਲ 'ਚ ਫਸੇ ਹੋਏ ਨੇ। ਅਸੀਂ ਹਰ ਇੱਕ ਨੌਜਵਾਨ ਨੂੰ ਜੋ ਜਿਹੜਾ ਵੀ ਕੋਈ ਨਸ਼ੇ ਦੀ ਦਲਦਲ 'ਚ ਫਸਿਆ ਹੋਇਆ ਅਪੀਲ ਕਰਨਾ ਚਾਹੁੰਦੇ ਹਾਂ, ਜਿਹੜਾ ਹੈਗਾ ਉਹ ਸਾਡੇ ਤੱਕ ਪਹੁੰਚ ਕਰੇ ਤਾਂ ਅਸੀਂ ਉਹਦੀ ਹੈਲਪ ਕਰਾਂਗੇ, ਉਹਦਾ ਨਾਂ ਵੀ ਗੁਪਤ ਰੱਖਾਂਗੇ ਤੇ ਉਹਦਾ ਨਸ਼ਾ ਛੁਡਾਵਾਂਗੇ।